ਅੱਜ ਆਪਾਂ ਕਈ ਵਾਰੀ ਆਪਣੀਆਂ ਜ਼ਮੀਨਾਂ ਦੇ ਲਈ ਧਰਨੇ ਲਾਈਦੇ, ਮੋਰਚੇ ਲਾਈਦੇ, ਹੱਕ ਮਿਲ ਜਾਣ, ਫਸਲਾਂ ਦੇ ਮੁੱਲ ਮਿਲ ਜਾਣ, ਖੱਜਲ ਖਰਾਬ ਹੋਣਾ ਪੈਂਦਾ ਹੈ। ਮੈਂ ਕਹਿੰਦੀ ਹੁੰਦੀ ਕਿਸਾਨ ਕਈ ਵਾਰੀ ਸੁੱਤੇ ਬੱਚੇ ਛੱਡ ਕੇ ਖੇਤ 'ਚ ਜਾਂਦਾ ਹੈ, ਸੱਪਾਂ ਦੀਆਂ ਸਿਰੀਆਂ ਨੂੰ ਦੱਬ ਕੇ ਜਾ ਕੇ ਖੇਤੀ ਕੀਤੀ ਜਾਂਦੀ, ਰਾਤ ਨੂੰ ਮੋਟਰ ਚਲਾਓ, ਕਦੋਂ ਵਾਰੀ ਆਉਣੀ ਹੈ। ਇਹ ਫਸਲ ਵੀ ਪਾਲਣੀ ਸੌਖੀ ਨਹੀਂ। ਜਿਹੜਾ ਮੰਡੀ 'ਚ ਚਲੇ ਜਾਵੇ ਤੇ ਅੱਗਿਓਂ ਤੇ ਰੇਹੜੀਆਂ ਤੇ ਮਹਿੰਗਾ ਮੁੱਲ ਮਿਲ ਜਾਂਦਾ ਹੈ ਵੇਚਣ ਵਾਲਿਆਂ ਨੂੰ, ਪਰ ਜਿਹੜਾ ਕਿਸਾਨ ਖਪਦਾ ਕਈ ਵਾਰੀ ਉਹਨਾਂ ਨੂੰ ਓਨਾ ਮੁੱਲ ਨਹੀਂ ਮਿਲਦਾ। ਅਸੀਂ ਦੁਆਬੇ ਦੇ ਇਲਾਕੇ ਤੋਂ ਆ, ਸਾਡਾ ਪਰਿਵਾਰ ਵੀ ਖੇਤੀ ਕਰਦਾ। ਦੁੱਖ ਪਤਾ ਕਦੋਂ ਹੁੰਦਾ ਹੈ? ਜਦੋਂ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਗੋਭੀ ਖੇਤ ਚੋਂ ਬਾਹਰ ਕੱਢ ਕੇ ਸਿੱਟਣੀ ਪੈਂਦੀ ਹੈ, ਕਿਉਂਕਿ ਫਿਰ ਉਹਦੀ ਲੇਬਰ ਵੀ ਪੂਰੀ ਨਹੀਂ ਹੁੰਦੀ। ਅਸੀਂ ਵੀ ਕਿਸਾਨ ਹਾਂ। ਬੜੀ ਵਾਰੀ ਮੁਸ਼ਕਲਾਂ ਆਉਂਦੀਆਂ। ਮੈਂ ਕਹਿੰਦੀ ਹਾਂ ਫਲਾਈ ਓਵਰ ਹੁਣ ਬਣੀ ਜਾ ਰਹੇ ਨੇ, ਇਹ ਵੀ ਇੱਕ ਬਾਰਡਰ ਦੀ ਲਕੀਰ ਹੈ। ਕਈ ਕਹਿੰਦੇ ਵੀ ਜਿਹੜੀਆਂ ਜ਼ਮੀਨਾਂ ਸਾਡੀਆਂ ਇਹ ਪੁਲ ਬਣਨ ਲਈ ਆ ਰਹੀਆਂ ਨੇ, ਵਿੱਚ ਉਹਦੇ ਪੈਸੇ ਨਹੀਂ ਮਿਲ ਰਹੇ, ਅਕਾਊਂਟ 'ਚ ਪੈਸੇ ਨਹੀਂ ਆ ਰਹੇ। ਇੱਕ ਵੀਰ ਇੱਕ ਦਿਨ ਸਾਡੇ ਤੋਂ ਰੋ ਪਿਆ, ਕਹਿੰਦਾ ਭੈਣ ਜੀ ਇੱਕ ਦੋ ਪਸ਼ੂ ਰੱਖੇ, ਮੈਂ ਦੋ ਪਸ਼ੂ ਰੱਖੇ ਤੇ ਅੱਧਾ ਕਿੱਲਾ ਮਿਲੀ ਪੈਲੀ ਜਿਹੜੀ ਅੱਗੇ ਮੈਂ ਛੇਤੀ ਜਾ ਕੇ ਲਾਗਿਓਂ ਪੱਠੇ ਲੈ ਆਉਂਦਾ ਸੀ, ਹੁਣ ਮੈਨੂੰ ਕਈ ਕਿਲੋਮੀਟਰ ਵਲ ਕੇ ਜਾਣਾ ਪੈਂਦਾ ਤੇ ਅੱਧਾ ਕਿੱਲਾ ਜ਼ਮੀਨ ਵਾਲਾ ਇਨਸਾਨ ਕੀ ਕਰੇ, ਕੀ ਕਰੇ ਕਿਸਾਨ? ਕਹਿੰਦਾ ਕਈ ਕਿਲੋਮੀਟਰ ਵਲ ਕੇ ਜਾਣਾ ਪੈਂਦਾ, ਫਲਾਈ ਓਵਰ ਬਣ ਗਿਆ। ਅੱਜ ਅਸੀਂ ਕਿਸਾਨ, ਪਰ ਜਦੋਂ ਪੁਰਾਣੇ ਸਮਿਆਂ ਅੰਦਰ ਕਿਸਾਨ ਖੇਤੀ ਕਰਦਾ ਸੀ, ਮਾਲਕ ਨਹੀਂ ਸੀ ਹੁੰਦਾ ਜ਼ਮੀਨਾਂ ਦਾ। ਪਹਿਲੀ ਵਾਰ ਜਿਹੜਾ ਜਿੰਨੀ ਜ਼ਮੀਨ ਵਾਹੁੰਦਾ ਹੈ ਉਹਦੇ ਨਾਮ ਜ਼ਮੀਨ ਕਿਹਨੇ ਕਰਵਾਈ? ਬਾਬਾ ਬੰਦਾ ਸਿੰਘ ਬਹਾਦਰ ਨੇ। ਜਿਹੜਾ ਕਿਸਾਨ ਖੇਤੀ ਕਰਦਾ ਹੈ ਨਾ, ਪਹਿਲੀ ਵਾਰ ਉਹਦੇ ਨਾਮ ਜ਼ਮੀਨ ਕਰਵਾਉਣ ਵਾਲੇ ਬਾਬਾ ਬੰਦਾ ਸਿੰਘ ਬਹਾਦਰ। 7 ਸਾਲ ਰਾਜ ਕੀਤਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ, ਦਿੱਲੀ ਤੱਕ ਸਰਕਾਰ ਤਿਲਮਿਲਾ ਉੱਠੀ ਸੀ।
ਸੱਤ ਵੇ ਸੱਤ ਵੇ ਜੇ
ਸਾਡਾ ਸਾਰਾ ਕੁਝ ਆਪਣਾ ਸੀ, ਮੁਲਕ ਤਖਤ ਰਾਜਧਾਨੀ ਸਿੱਕਾ ਮੋਹਰ ਝੰਡਾ ਫੌਜ ਬਾਦਸ਼ਾਹ।
ਹੋਰ ਝੰਡਾ ਛਾ।
ਬਾਬਾ ਬੰਦਾ ਸਿੰਘ ਬਹਾਦਰ ਜਿਵੇਂ ਖਾਲਸਾ ਰਾਜ ਦਾ ਮੁੱਢ ਬੰਨਿਆ, ਜ਼ਿਮੀਂਦਾਰ ਕਿਸਾਨਾਂ ਦੇ ਨਾਮ ਜ਼ਮੀਨ ਕਰਵਾਈ, ਸਿੱਖ ਰਾਜ ਦਾ ਮੋਢੀ।